ਅੱਜ ਪੰਜਾਬ ਸਰਕਾਰ ਦੀਆਂ ਤੇ ਸਾਡੇ ਸਿਨੇ ਰਫਸਾਂ ਦੇ ਹੁਕਮਾਂ ਅਨਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਨ ਪਾਲਸੀ ਤਹਿਤ ਚੈੱਕ ਕੀਤਾ ਜਾ ਰਿਹਾ। ਉਹ ਜਿਹਦੇ ਵਿੱਚ ਇੰਨੀਆਂ ਹੁਨਤਾਈਆਂ ਪਾਈਆਂ ਰਹੀਆਂ ਨੇ ਵੀ ਕਦੇ ਵੀ ਇਨ੍ਹਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਨ੍ਹਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਐਨੇ ਤਰਸਜੋਗ ਹਾਲਾਤ ਨੇ ਪਰ ਫੇਰ ਹੀ ਵੇਖੋ ਜੀ ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ ਹੈ। ਉਹ ਇਹਦਾ ਪੂਰਾ ਭਾੜਾ ਦੇ ਰਹੇ ਨੇ ਨਵੀਆਂ ਬੱਸਾਂ ਵਾਲਿਆਂ ਸਾਰਾ ਇਹਨਾਂ ਦਾ ਭਾੜਾ ਦਿੰਦੇ ਨੇ ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਹੁੰਡਾਈਆਂ ਰੱਖੀਆਂ ਹੋਈਆਂ ਨੇ ਇਹਦੇ ਵਿੱਚ ਨਾ ਤੇ ਫਸਟ ਸੇਟ ਕੀਤਾ ਜੀ ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ ਨਾ ਇਹਦੇ ਵਿੱਚ ਫਾਇਰ ਕਿਟ ਜਿਹਨ ਨਾਲ ਅੱਗ ਬੁਝਾਈ ਜਾਏ ਨਾ ਫਸਟ ਸੇਟ ਕੀਤਾ ਜੀ ਨਾ ਇਹਨਾਂ ਕੋਲ ਐਡੀ ਕਨੈਕਟਰ ਹੈ ਜੀ ਤੇ ਬਹੁਤ ਤਸਜੋਗ ਹਾਲਾਤ ਆ ਜੀ ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮ ਅ ਤਹਿਤ ਕਾਰਵਾਈ ਕਰ ਰਹੇ ਆ ਮੇਰੇ ਨਾਲ ਅੱਜ ਜੋ ਸੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ ਚਿਲਡਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ ਤੇ ਉਹ ਵੀ ਆਏ ਨੇ ਜੀ ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇ ਰਗਮਨ ਸਾਹਿਬ ਅਸੀਂ ਕੰਮ ਕਰ ਰਹੇ ਹਾਂ ਐ ਸਰ ਆ ਜਿਹੜੀ ਜਿਹੜੀ ਬੱਸ ਜਮ ਸਕੂਲ ਬੱਸ ਬੱਚੇ ਬਿਠੇ ਇਹ ਤਾਂ ਬਹੁਤ ਜ਼ਿਆਦਾ ਮਾਦਾ ਹਾਲ ਹੈ ਮੈਂ ਤਸਵੀਰਾਂ ਦਿਖਾਉਨੇ ਆ ਤੁਹਾਨੂੰ ਸਪੈਕਟਰ ਸਾਹਿਬ ਨਾਲ ਨੇ ਤੇ ਬੱਸ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਤਨਾ ਐਂਬੂਲੈਂਸ ਐਂਬੂਲੈਂਸ ਤਾਂ ਆਈ ਪਿਆ ਆ ਤੁਸੀਂ ਦੇਖੋ ਇੰਸਟਾ ਸਾਹਿਬ ਇੱਥੇ ਨੇ ਇਹ ਵੇਖੋ ਜੀ ਕੋਈ ਵੀ ਤਾਰ ਐਦੀ ਕੋਈ ਤਾਰਾਂ ਲੰਗੀਆਂ ਪਈਆਂ ਨੇ ਆ ਵੇਖੋ ਕੀ ਦੰਦਾਲ ਬਣਿਆ ਆ ਬਸ ਦੀ ਹਾਲਾਤ ਨੇ ਸਰ ਅੱਜ ਤੁਸੀਂ ਫਤੇਗੜ ਚੂੜਿਆਂ ਮਜੀਠਾ ਰੋਡ ਐਕਸ ਸਕੂਲ ਆਫ ਐਕਸਲੈਂਸ ਆਏ ਹੋ ਇੱਥੇ ਬੱਸਾਂ ਦੀ ਚੈੱਕ ਕੀਤੀ ਗਈ ਸਕੂਲੀ ਬਚਾਰੀ ਕਿਹੜੀ ਭਾਸ਼ਾ ਕੀ ਕੀ ਹੁੰਕਾਈਆਂ ਪਾਈਆਂ ਗਈਆਂ ਸਰ ਇਹਨਾਂ ਮੈਨੂੰ ਤੇ ਆ ਗੱਲ ਦੀ ਰਹਿਣ ਗਈ ਇਹਨਾਂ ਬੱਸਾਂ ਚ ਹੈ ਹੀ ਕੱਖ ਨਹੀਂ ਸਰ ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ ਆਪਾਂ ਉਹ ਬੱਸਾਂ ਹੁਣ ਤੁਸੀਂ ਸ਼ਹਿਰ ਭਾਈ ਲਈ ਕਿ ਨਹੀਂ ਲਈ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਛੱਡੋ ਸਰ ਮੈਂ 100% ਇੰਨਾ ਬੰਦਿਆਂ ਨਾਲ ਐਗਰੀਆਂ ਤੇ ਦੇਖੋ ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ ਤੇ ਸਰ ਤੋ ਕਾਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ ਇਹਨਾਂ ਦੇ ਡਾਕੂਮੈਂਟ ਤਾਂ ਛੱਡੋ ਸਰ ਵਿੱਚ ਫੱਟੇ ਲਗਾਏ ਹੋਏ ਪੱਟੇ ਤੇ ਵੈਸੇ ਲਾਉਣੀ ਹੈਗੇ ਸਰ ਜਿਹੜੀਆਂ ਵਸਤਾ ਬਹੁਤ ਮੰਦਾ ਹਾਲ ਹੈ ਹਾਂ ਸਰ ਐ ਨਹੀਂ ਸਰ ਇਹ ਕੋ ਬੱਸ ਲੱਗੀ ਉਹਦਾ ਵੀ ਜਿਹੜੀ ਤੜੀ ਬੱਸ ਸਰ ਸਾਨੂੰ ਜੋ ਜੋ ਕਮੀਆਂ ਆਪਾਂ ਰੂਲ ਆਫ ਰੈਗੂਲੇਸ਼ਨ ਦੇ ਮਤਾਬਕ ਇਹਨੂੰ ਕਰਕੇ ਜਾਵਾਂਗੇ ਸਰ ਇਹ ਉਹ ਤਾਂ ਕਿੰਨੀਆਂ ਬੱਸਾਂ ਦੀ ਚੈਕਿੰਗ ਹੋ ਗਈ ਸਰ ਸਾਰੀ ਬੱਸਾਂ ਚੈੱਕ ਕਰ ਰਹੇ ਹਾਂ ਸਰ ਕੱਲੀ ਕੱਲੀ ਬੱਸ ਕਰਦੇ ਆ ਆ ਰਹੇ ਆ ਜਿਹੜੀ ਜਿਹੜੀ ਬੱਸੇ ਜੋ ਜੋ ਕਮੀਆਂ ਨੇ ਉਹਦਾ ਚਲਾਨ ਕਰ ਰਹੇ ਆ ਜਿਹੜੀ ਬੱਸੇ ਬੰਦ ਹੋਣ ਜੋਗਾ ਸਰ ਉਹਨੂੰ ਬੰਦ ਕਰ ਰਹੇ ਠੀਕ ਹੋ ਗਿਆ ਸਕੂਲਾਂ ਚ ਵੀ ਜਿੱਥੇ ਸਰ ਬਿਲਕੁਲ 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 ਸਰ ਆਓ ਜੀ ਮੇਰੇ ਨਾਲ ਜਰਾ ਉਹਨਾਂ ਹਾਲਾਤ ਵੇਖੋ ਜੀ ਇਹਦੇ ਚੱਕਾ ਫਾਇਰ ਕਿਤੇ ਇੱਕ ਨਾਂ ਦੀ ਰੱਖੀ ਆ ਇਹ ਫਾਇਰ ਕਿਤਾ ਜਿਹੜੀ ਇੱਕ ਘੰਡੋਂ ਦੀ ਐਕਸਪਾਇਰ ਆ ਉਹ ਜ਼ੀਰੋ ਲੈਵਲ ਦੇ ਖਲੋਤੀ ਆ ਜੀ ਤੇ ਇਹਦਾ ਚੰੰਬਾ ਦਾ ਮਤਲਬ ਹੀ ਕੋਈ ਨਹੀਂਗਾ ਤੇ ਆਹ ਵੇਖੋ ਜੀ ਆ ਜਿਹੜੇ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਨੇ ਆ ਤੇ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ ਉਹ ਥੋੜਾ ਜਿਆਦਾ ਟਰਾਂਸਪੋਰਟ ਵਾਲੇ ਧਿਆਨ ਦਿਓ ਕੋਈ ਤਾਰ ਸ਼ਾਰਟ ਹੋ ਗਈ ਕੋਈ ਦਜਤ ਜਾ ਹੋ ਗਿਆ ਤੇ ਇਹਦਾ ਕੋਈ ਬਚਾ ਨਹੀਂ ਜੀ ਹੋਣਾ ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬਸਾਂਾਂ ਦੇ ਵਿੱਚ ਜਿਹੜੇ ਬੱਚੇ ਸਫ਼ਰ ਕਰਦੇ ਆ ਉਹ ਮਾਪਿਆਂ ਨੂੰ ਪੀਲਾ ਵੀ ਬਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ ਹਾਂਜੀ ਸਰ ਅੱਜ ਚਾਈਲਡ ਸਰ ਡਿਸਟ੍ਰਿਕਟ ਦੇ ਟ੍ਰਾਫਿਕ ਪੁਲਿਸ ਬਟਾਲਾ ਸਾਡੀ ਤੇ ਪਛਾਣੀ ਚੈਕਿੰਗ ਕੀਤੀ ਗਈ ਹੈ ਉਸ ਨੇ ਕੁਝ ਸਕੂਲੀ ਬਸਾਂ ਨੂੰ ਕਾਊਂਟ ਕੀਤਾ ਕੀ ਕਹਿੰਦੇ ਹਾਂਜੀ ਸਾਨੂੰ ਪਤਾ ਲੱਗਾ ਹੈ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ ਜਿਨ੍ਹਾਂ ਦੀ ਬਸਾਂ ਖਰਾਬ ਨੇ ਕਿ ਬਸਾਂ ਬੰਦ ਕਰ ਲਓ ਆਪਣੀਆਂ ਹੁਣ ਉਹ ਆਏ ਨੇ ਸਾਰੀਆਂ ਪ੍ਰਾਈਵੇਟ ਬੱਸਿਸ ਨੇ ਸਕੂਲ ਦੀ ਕੋਈ ਬੱਸ ਹੈ ਨਹੀਂ ਉਹ ਬੱਚੇ ਲੈ ਕੇ ਆਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ ਪ੍ਰਾਈਵੇਟ ਬੱਸਿਸ ਨੇ ਪਹਿਲੇ ਵੀ ਇਹਦਾ ਐਲਾਨ ਦਿੱਤੀਆਂ ਸੀਗੀਆਂ ਅਸੀਂ ਇੱਥੇ ਫਿਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀ ਆ ਅਫੀਸਰ ਸਰ ਆਏ ਨੇ ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਨੀਂ ਚੁਕਸੂ ਡਿਸਟਰਬੈਂਸ ਨਹੀਂ ਕੀਤੀ ਅਸੀਂ ਉਹਨਾਂ ਦੇ ਨਾਲ ਐ ਸਰ ਤੁਹਾਡੀ ਵੀ ਰਿਸਪੋਨਸਿਬਿਲਟੀ ਨਹੀਂ ਸੀ ਵੱਲੂ ਕਿ ਸਕੂਲ ਦੇ ਤੇ ਆ ਕਿ ਅਸੀਂ ਬੱਸਾਂ ਨੂੰ ਟਾਈਮ ਟਾਈਮ ਉਹਦੀ

ਕਾਲ ਕੰਮ ਨਹੀਂ ਆ ਪੜ੍ਹੇ ਉਹ ਬੱਚੇ ਦੇ ਸਕੂਲ ਦਾ ਨਾ ਸਾਰਾ ਰਾਜ ਹੈ ਇਹ ਗੱਲ ਕੋਈ ਸਰ ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਬਸ ਇਹ ਚੇਂਜ ਕਰ ਲਓ ਸਰ ਕਾਫੀ ਵਾਰੀ ਕਿਹਾ ਉਹਨਾਂ ਨੂੰ ਜੋ ਦੇਖੋ ਜੇ ਤੁਹਾਣਾ ਵੇ ਦੁਸ਼ਮੀ ਦੱਸੋ ਬਾਬਾ ਜੇ ਫੱਟੇ ਲਾ ਕੇ ਦੀ ਬਾਤ ਲਾਂਡਿਓ ਆਦੇਓ ਜੇ ਫੱਟੇ ਲੱਗਦੀ ਬਾਤ ਲਾਂਡਿਓ ਕੀ ਆ ਸਹੀ ਆ ਦੇਖੋ ਬਾਬਾ ਜੀ ਇੱਕ ਮੇਰੀ ਗੱਲ ਨੂੰ ਨੋਟ ਕਰੋ ਬਸ ਦੀ ਹੁੰਦੀ ਨਹੀਂ ਚਲਾਂਦੇ ਮੈਂ ਜਾ ਕੇ ਪ੍ਰਿੰਸੀਪਲ ਕੋ ਸਾਰੀ ਡਿਟੇਲ ਲਈ ਆ ਫਟਿਆਂ ਵਾਲੀ ਵਾਸਤੇ ਪੈਸੇ ਲਾਉੜ ਨਹੀਂ ਹੈਗੇ ਉੱਤੋਂ ਮਸਲਾ ਕੁਝ ਹੈ ਨਹੀਂ ਆ ਬਈਆ ਬੰਦੀ ਹੋਣੀ ਆ ਪਲੀਜ਼ ਤੀ ਆ ਡਿਆ ਤੇ ਜੜਾ ਲੋ ਜੋ ਗਲਤਾਂ ਨੂੰ ਗਲਤ ਆ ਜੋ ਸਹੀ ਐ ਸਹੀ ਐ ਇਹ ਬੰਦਾ ਕਿਉਂ ਨਹੀਂ ਆਪਾਂ ਬੰਦ ਕਰਤੀ ਜਿਹੜੇ ਵਿੱਚ ਡਾਕੂਮੈਂਟ ਹੈਗਾ ਆਪਾਂ ਉਹਨੂੰ ਛੱਡਤਾ ਉਹ ਬੰਦਾ ਇੱਥੇ ਆ ਤੀ ਵੀ ਤੂੰ ਨਾ ਆਇਓ ਮੈਂ ਸਰ ਗੱਗੋਮਾਲ ਤੋਂ ਆਇਆ ਪਾਣੀ ਆਇਆ ਪਰ ਮੈਂ ਮੈਂ ਤੁਹਾਡੀ ਹਾਂ ਨਹੀਂ ਗਣਿਆ ਬਾਬਾ ਜੀ ਤੀ ਜੋ ਕਹਾਂ ਦਿਓ ਆਪਾਂ ਤਾਂ ਜੋੜਦੇ ਪਿਆ ਤੁਹਾਨੂੰ ਨਨ ਕਿ ਉਹ ਬੱਸ ਦਾ ਮਾਲਕ ਆ ਮੈਂ ਆਵਾ ਜੀ ਬੱਸ ਨੂੰ ਆਪਾਂ ਰੋਕਿਆ ਇਹ ਕਿਹੜੇ ਸਕੂਲ ਦੀ ਜੀ ਲੇਟਰ ਆ ਸਕੂਲ ਦੀ ਸਰ ਬੱਸ ਆ ਫਦੇ ਘਟੂ ਦੇ ਫਦੇ ਘਟੂ ਦੀ ਆ ਜੀ ਉਹਦੇ ਵਿੱਚ ਤਾਂ ਸਪੀਡ ਗਵਰਨਰ ਲੱਗਾ ਹੁੰਦਾ ਸਰ ਹਾਂਜੀ ਬੱਸ ਆ ਡੇਲਾ ਗੋਸਾ ਤੇਰੀ ਸਪੀਡ ਤੇ ਕੱਢ ਕੇ ਗਿਆ ਬੰਦਾ ਤੀ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਦੇ ਆ ਕੀ ਸਪੀਡ ਗਵਰਨਰ ਆਪਾਂ ਕਿਉਂ ਕੰਨਿਆ ਸਰ ਸਿਰਫ ਇਸ ਗੱਲ ਕਰਕੇ ਕੰਨਿਆ ਕਿ ਸਪੀਡ ਲਿਮਟ ਹੋਏ ਹਾਂ ਹਾਂ ਸਪੀਡ ਲਿਮਟ ਹੋਣੀ ਚਾਹੀਦੀ ਆ ਜੇ ਲੋ ਸਪੀਡ ਲਿਮਟ ਨਹੀਂ ਆਪਾਂ ਜਾ ਕੇ 1 ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ ਰੋਕਿਆ ਨਹੀਂ ਗੱਲ ਕਹੀ ਜੇ ਤੂੰ ਕਿਹੇ ਚ ਵਾਜੇ ਤੇ ਇਹ ਭਾਜੀ ਨਾਲ ਆਏ ਨੇ ਜੀ ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਜੀ ਤੁਹਾਨੂੰ ਬੰਦ ਕਰ ਦੋ ਸਰ ਦੱਸੋ ਜੀ ਹਾਂਜੀ ਕਿਥੋਂ ਆਏ ਤੁਸੀਂ ਮੈਂ ਫਿਰ ਕਿ ਚਲ ਜਾ ਆਪਣੀ ਡੈਗਨੇਸ਼ਨ ਹੈ ਹਾਂਜੀ ਭੰਦਾ ਨਾ ਵੀ ਆਪਾਂ ਮੈਂ ਕੋਈ ਉਹਦਾ ਇਦਾਰਾ ਹੈ ਕਿ ਤੁਹਾਡੀ ਗੱਡੀਆਂ ਨੂੰ ਕਿੱਥੇ ਲੈ ਜਾਏ ਤੁਹਾਨੂੰ ਮੈਂ ਕਹ ਲਾਇਆ ਫੋਨ ਕੀਤਾ ਕਿ ਮੈਂ ਚਲ ਆਜੀ ਫੋਨ ਕੀਤਾ ਮੈਂ ਚਲ ਮੈਂ ਜਾਣਾ ਤੁਹਾਨੂੰ ਹਾਂਜੀ ਇਹ ਡਰਸ ਮਾਤਨੇ ਕੇ ਹਾਂਜੀ ਹਾਂ ਜੀ ਆਪਾਂ ਨੇ ਕਿਹਾ ਜੀ ਉਹਨੇ ਆਪਣੀ ਗਲਤੀ ਨਹੀਂ ਦੱਸੀ ਨੀ ਹੋ ਗਿਆ ਤੜਾਣਾ ਨਾ ਪੇਸ਼ੈਂਟ ਇੱਧਰ ਕੇ ਸਰ ਮੈਂ ਅਗਰੀਆ ਪਲੀਜ਼ ਮੇਰੀ ਗੱਲ ਮੰਨੋ ਕਿੰਨੇ ਬੱਚੇ ਤੁਹਾਡੇ ਸਰ ਮੇਰੇ ਆਪਣੇ ਹਾਂ ਆਪਣੇ ਮੇਰੇ ਲੋ ਜੀ ਹਰ ਕਦਾ ਇੱਕ ਦਾ ਦੋ ਬੱਚਾ ਨਾ ਸਰ ਤੇ ਇਹ ਗੱਲ ਸੱਚ ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੈ ਇਨੀ ਸਪੀਡ ਬੱਸ ਰੱਬ ਨਾ ਕਰੇ ਉਹ ਕੇਸ ਮਾਰ ਦੇ ਕੋਈ ਆ ਕੇ ਵਾਜੇ ਤੇ ਸਰ ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਚੱਲਣ ਦੋ ਤੇ ਇਹ ਜਗ੍ਹਾ ਖੜਾ ਜੜੋ ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਇਹਦੇ ਨਾਲ ਕੋਆਪਰੇਟ ਕਰੋ ਯਾਰ ਕੋਆਪਰੇਟ ਪਲੀਜ਼ ਪਲੀਜ਼ ਠੀਕ ਹੈ ਜੀ ਜੀ ਭਾਜੀ ਇਹ ਆਪ ਵੀ ਤੁਸੀਂ ਬਾਤ ਚੈੱਕ ਕਰ ਰਹੇ ਸੀਗੇ ਕਿ ਬੱਸ ਦੇ ਵਿੱਚ ਇਤਨਾ ਇਹ ਫੱਟੇ ਲਾਏ ਨੇ ਜੀ ਨਾ ਉੱਤੇ ਕੋ ਗੱਡੀ ਹੈ ਨਾ ਕੋ ਸੀਟਾਂ ਨਾ ਬੱਚੇ 16 ਬੱਚੇ ਹੁੰਦੇ ਨੇ ਤਾਂ ਕਾਇ ਇਹਨਾਂ ਨੇ ਬੱਚਿਆਂ ਦਾ ਕਰਨੇ ਨੇ ਬੱਸਾਂ ਵਾਲੇ ਜੀ ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ ਸਰਕਾਰوں ਨੇ ਇਹੋ ਗੰਭੀਰ ਵੀ ਬਿਲਕੁਲ ਪਹਿਲ ਦੇ ਧਿਆਨ ਦੇਣਾ ਦਾ ਪਹਿਲਾਂ ਹੁੰਦਾ ਸੀ ਅੱਜ ਤੱਕ ਉਸ ਸਮਾਂ 5-7 10 ਸਾਲ ਪਹਿਲਾਂ ਹੁੰਦਾ ਹੈ ਵੀ ਕੋਈ ਐਕਸੀਡੈਂਟ ਹੋ ਗਿਆ ਜਦੋਂ ਅਗਲੇ ਦਿਨ ਪੂਸਾਰਕ ਤੇ ਹੁੰਦੀ ਸੀ ਤੇ ਸਾਨੂੰ ਇਹਦਾ ਤਾਂ ਨੇ ਵੀ ਕੋਈ ਹਾਦਸਾ ਹੋਏ ਨਾ ਪਹਿਲੇ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਕਿਆ ਕੀਤਾ ਜਾਂਦਾ ਕਿਆ ਕਰਕੇ ਕਾਰਵਾਈ ਹੋ ਰਹੀ ਹੈ ਸਰ ਕੈਪਟਨ ਸਕੂਲ ਆਫ ਐਕਸਲੈਂਸ ਫਟੇਗੜ ਚੂੜੀਆਂ ਦੇ ਜਿਹੜੇ ਬੈਠੇ ਆ ਤੇ ਮੋਖਾ ਆਨਰ ਉਹ ਕਹਿ ਰਹੇ ਜੀ ਸਾਡੀਆਂ ਦੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬਸਾਂ ਦੇਖੋ ਜੀ ਕੋਈ ਰਿਸਪੌਂਸਿਬਿਲਟੀ ਨਹੀਂ ਮਾਰਦਾ ਕੋਈ ਰਿਸਪੌਂਸਿਬਿਲਟੀ ਇਹ ਸਾਰੀ ਸਕੂਲ ਦੀ ਆ ਅੱਜ ਕਿਸੇ ਬੱਚੇ ਦੇ ਕੋਈ ਛੱਟ ਲੱਗਦੀ ਕੋਈ ਗੱਲਬਾਤ ਹੁੰਦੀ ਏ ਇਹ ਮਤ ਸੋਚਣ ਪੀ ਇਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ ਸਾਰੀ ਇਹਨਾਂ ਦੀ ਆ ਬੱਚੇ ਘਰ ਤੋਂ ਲਿਹਾਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ ਇਹਨਾਂ ਦੇ ਇਹਨਾਂ ਦੇ ਸਕੂਲ ਨਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜਿੰਮੇਵਾਰੀ ਕੋਈ ਨਹੀਂ ਤੇ ਸਕੂਲ ਬੰਦ ਕਰ ਦਿੰਦੇ ਨੇ ਜਿੰਮੇਵਾਰੀ ਕੋਈ ਨਹੀਂ ਨਹੀਂ ਜੇ ਰਮਨਾਕ ਰ ਕੋਈ ਨਿਸ਼ਾਪ ਨਹੀਂ ਹੋ ਗਿਆ ਤੇ ਸਕੂਲ ਇਨਵੋਲ ਹੋਏਗਾ ਜੀ ਬਿਲਕੁਲ ਸਕੂਲ ਇਨਵੋਲ ਹੋਏਗਾ ਹਾਂ ਗੱਲਤ ਨਾ ਹੋਈਏ ਸਕੂਲ ਦੇ ਇਹਨੇ ਜਿਹੜੇ ਪ੍ਰਿੰਸੀਪਲ ਉਹਨਾਂ ਦੇ ਬੈਠੇ ਨਾਲ ਉਹਨਾਂ ਦਾ ਕਹਿਣਾ ਕਿ ਇਹ ਜੇ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਕੈਪਟਨ ਸਕੂਲ ਇਫੈਕਸ਼ਨਸ ਪਤੇ ਕਰੀ ਜਾਂਦੀਆਂ ਜਾਂ ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾ ਨਹੀਂ ਉਹ ਪ੍ਰਾਈਵੇਟ ਬੱਸਾਂ ਸਾਡੀ ਇਨਰੋਲਮੈਂਟ ਹੈ ਨਹੀਂ ਸਰ ਪਹਿਲੀ ਗੱਲ ਤੇ ਭਾਈ ਨੀ ਕਹੀ ਆ ਸਰ ਨੇ ਕਹੀ ਆ ਕਿ ਮੈਨੂੰ ਜ਼ਿਆਦਾ ਨੌਲੇਜ ਆ ਭਾਈ ਨੂੰ ਖੁਦ ਬੜੀ ਨੌਲੇਜ ਆ ਜੀ ਆ ਸਰ ਇਸ ਤਰ੍ਹਾਂ ਕਿ ਜਿਹੜੀ ਸੇਫ ਸਕੂਲ ਵਨ ਪਾਲਿਸੀ ਆ ਉਹਦੇ ਵਿੱਚ ਬੜੇ ਸਪਸ਼ਟ ਲਿਖਿਆਂ ਵਿੱਚ ਲਿਖਿਆ ਗਿਆ ਰਿਸਪੋਨਸੀਬਲ ਫਾਰ ਸਕੂਲ ਸਰ ਬੱਸ ਨਾਲ ਕੋਈ ਵੀ ਹਾਸਾ ਹੁੰਦਾ ਸਕੂਲ ਹੀ ਰਿਸਪੌਂਸੀਬਲ ਆ ਦੇਖੋ ਸਰ ਦੋ ਤਰ੍ਹਾਂ ਦੀ ਬੱਸਾਂ ਨੇ ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਪੀਪੀਆ ਸੈਂਡ ਕਰਵਾਈ ਆ ਸਰ ਉਹਦੇ ਵਿੱਚ ਆਪਾਂ ਇਹਨਾਂ ਕੋ ਇਹੀ ਮੰਗੇ ਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ ਉਹਨੇ ਜ ਪੂਰੀ ਡਿਟੇਲ ਮੰਗੀ ਹੈ ਸਰ ਹਰ ਇੱਕ ਸਕੂਲ ਕੋ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ ਦੂਸਰੀ ਗੱਲ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ ਸਰ ਉਹਦੇ ਵਿੱਚ ਵੱਡੇ ਲਿਬਜਾਂ ਵਿੱਚ ਚਾਹੀ ਗੱਲ ਲਿਖੀ ਗਈ ਆ ਕਿ ਸਰ ਜਿਹੜਿਆ ਸਕੂਲ ਨੇ ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ ਸਕੂਲ ਦੀ ਮੈਨੇਜਮੈਂਟ ਦੀ ਆ ਸਰ ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਆ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ 12 ਦੀ ਲੱਗੀ ਆ ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਹਨੀ ਦੇ ਤੱਕ ਉਹ ਬੱਚੇ ਨਹੀਂ ਲਾ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ ਇਸ ਕਰਕੇ ਸਰ ਇਹ ਬੜੀ ਕਹਿ ਦਿੰਦੇ ਕਿ ਆਪਾਂ API ਡਬਲ ਦੇ ਦਿਆ ਸਰ ਜਿਹੋ ਇਹਨਾਂ ਨੇ ਐਗਰੀਮੈਂਟ ਕੀਤਾ ਵਾ ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਤੇ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ ਸਰ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਬਸ ਸਾਡੀਆਂ ਨਹੀਂ ਆਪਾਂ ਹਾਇਰ ਕੀਤੀਆਂ ਇਹ ਬਿਲਕੁਲ ਰੋਂਗ ਆ ਜੀ ਜਿਹੜੀ ਰਿਸਪੌਂਸੀਬਲ ਸਕੂਲ ਹੀ ਆ ਸਰ ਬੱਚਿਆਂ ਲਈ ਨਹੀਂ ਵਰਤ ਸਕਦੇ ਉਹ ਇੱਕ ਟਾਰਗੇਟ ਦਿੱਤਾ ਇੱਕ ਨਿਸ਼ਾਨਾ ਦਿੱਤਾ ਹੈ ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾ ਕਰਨਾ ਚਾਹੁੰਦਾ ਅੱਜ ਤੱਕ ਇਹ ਗੱਲਾਂ ਪੂਰੀਆਂ ਨਹੀਂ ਕਰਦੇ ਹੋਣ ਕਾਜ ਪੱਤਰ ਤੁਹਾਡੇ ਕੋਲ ਕੋਈ ਨਹੀਂ ਅਨਸ਼ੋਲ ਸੈਦੀ ਨਹੀਂ ਗਈ ਪਾਸ ਨਹੀਂ ਇਹਦੀ ਨਹੀਂ ਗਈ ਹੁਣ ਇਹਨੂੰ ਫੇਰ ਬੰਦ ਕਰਕੇ ਥਾਣੇ ਲਾਉਨੇ ਆ ਜੋ ਸਰਕਾਰ ਹੁਕਮ ਪਾਏਗੀ ਅਦਾਲਤੋਂ ਲੋ ਠੀਕ ਹੈ ਨਹੀਂ ਸਰ ਇਹ ਬੱਚਿਆਂ ਵਾਲਾ ਕੰਮ ਨਹੀਂ ਜੋ ਕਰਦੇ ਭਾਈ ਬੱਚਿਆਂ ਵਾਲਾ ਕੰਮ ਨਾ ਤੂੰ ਆ ਬੱਚਿਆਂ ਵਾਲਾ ਕਰਨ ਦੇ ਬੱਚਿਆਂ ਨੂੰ ਸੇਫ ਰਹਿਣ ਦੇ ਲੋਕਾਂ ਦੇ ਨੂੰ ਨਾ ਇਤਨਾ ਕਰੋ ਉਹ ਵੀ ਅੱਧੀ ਹੋਣਾ ਨਾ ਕੋਈ ਕੰਟੀਂਗ ਦਾ ਸਮਾਂ ਲੈ ਹੁਣ ਦੱਸੋ ਜੀ ਉਹ ਗੱਡੀ ਹੱਡ ਕੋ ਤੇ ਆ ਆ